ਦੋਸਤੋ, ਆਮ ਹੀ ਨਾ ਸਾਡੇ ਬੀਬੀਆਂ ਨੇ ਜਿਹੜੀਆਂ ਬਿਊਟੀ ਪਾਰਲਰ ਜਾਂਦੀਆਂ ਨੇ ਵੀ ਫੇਸ 'ਤੇ ਇੱਦਾਂ ਦਾ ਲਵਾ ਲਈ, ਆਹ ਕਰ ਲਈ, ਇੱਕ ਤਾਂ ਖਰਚਾ, ਇੱਕ ਦੂਜਾ ਉਹ ਕਾਸਮੈਟਿਕ ਚੀਜ਼ਾਂ ਦਾ ਨੁਕਸਾਨ ਬਹੁਤ ਹੁੰਦਾ। ਮੈਂ ਤੁਹਾਨੂੰ ਇੱਕ ਲੇਪ ਦੱਸਣ ਲੱਗਿਆ ਜਿਹਦੇ ਵਿੱਚ ਦੋ ਤਿੰਨ ਔਸ਼ਧੀਆਂ ਪਾ ਲਾਂਗੇ ਆਪਾਂ, ਤੁਸੀਂ ਦੇਖੋਗੇ ਵੀ ਯਾਰ ਚਿਹਰੇ ਦੀ ਕਾਂਤੀ ਆਉਣੀ ਸ਼ੁਰੂ ਹੋ ਗਈ। ਖਾਸ ਕਰਕੇ ਜਿਹੜੀਆਂ ਕੁੜੀਆਂ ਨੇ ਜਾਂ ਮੈਰਿਜ ਤੋਂ ਪਹਿਲਾਂ ਅਸੀਂ ਸੋਚਦੇ ਹਾਂ ਵੀ ਥੋੜ੍ਹਾ ਸਕਿਨ 'ਤੇ ਨਿਖਾਰ ਆ ਜਾਵੇ, ਇੱਦਾਂ ਦਾ ਨਿਖਾਰ ਆਊਗਾ ਵੀ ਬਹੁਤ ਹੀ ਬਿਹਤਰ। ਅਤੇ ਦੂਜਾ ਸਭ ਤੋਂ ਵੱਡੀ ਗੱਲ ਆ ਵੀ ਨੁਕਸਾਨ ਕੋਈ ਨਹੀਂ ਹੈਗਾ ਇਹਨਾਂ ਚੀਜ਼ਾਂ ਦਾ। ਕਰਨਾ ਕੀ ਹੈ, ਸੰਤਰੇ ਦਾ ਛਿਲਕਾ ਲੈ ਲਓ, ਸੁੱਕਾ ਮਿਲ ਜਾਂਦਾ ਪੰਸਾਰੀ ਤੋਂ, ਪੈਕਿੰਗ ਵੀ ਆਉਂਦੀ ਆ ਸੌ ਗ੍ਰਾਮ, ਔਨਲਾਈਨ ਵੀ ਔਡਰ ਕਰਕੇ ਮੰਗਵਾ ਸਕਦੇ ਹੋ। ਸੌ ਗ੍ਰਾਮ ਉਹ ਪਾ ਲਓ, ਵਿੱਚ ਬੇਸਣ ਪਾ ਲਓ ਸੌ ਗ੍ਰਾਮ, ਮਸਰਾਂ ਦੀ ਦਾਲ ਹੁੰਦੀ ਆ ਉਹਦਾ ਬਰੀਕ ਪਾਊਡਰ ਕਰਕੇ ਵਿੱਚ ਪਾ ਲਓ ਇਹਦੇ ਸੌ ਗ੍ਰਾਮ, ਅਤੇ ਫਟਕੜੀ ਲੈ ਲਓ ਫਿਰ ਪੰਜਾਹ ਗ੍ਰਾਮ, ਉਹਨੂੰ ਖਿੱਲ ਕਰਕੇ ਪਾਊਡਰ ਬਣਾ ਲਓ, ਬਿਲਕੁਲ ਕਪੜ ਛਾਣ ਮਹੀਨ ਪਾਊਡਰ, ਡਸਟ ਪਾਊਡਰ ਜਿਹਨੂੰ ਕਹਿੰਦੇ ਆ, ਉਹ ਪਾ ਲਓ। ਇੱਕ ਇਹਦੇ 'ਚ ਜੜੀ ਬੂਟੀ ਆ ਜਿਹੜੀ ਉਹ ਪਾਉਣੀ ਆ ਆਪਾਂ ਨੇ ਬਾਵਚੀ, ਪੱਚੀ ਗ੍ਰਾਮ ਇਹਦੇ 'ਚ ਬਾਵਚੀ ਪਾ ਲਓ। ਐਸਾ ਲੇਪ ਬਣ ਜੂਗਾ, ਨਾ ਤੁਸੀਂ ਕਦੇ ਵਰਤਿਆ ਹੋਣਾ ਪਹਿਲਾਂ, ਨਾ ਦੇਖਿਆ ਹੋਣਾ, ਨਾ ਸੁਣਿਆ ਹੋਣਾ। ਇਹਨੂੰ ਲਾਉਣਾ ਕਿਵੇਂ ਆ? ਇੱਕ ਦਿਨ ਤਾਂ ਇਹਦੇ 'ਚ ਪਾ ਲਓ ਗੁਲਾਬ ਜਲ, ਦੋ ਚਮਚ ਇਹਦੇ ਪਾਓ, ਵਿੱਚ ਗੁਲਾਬ ਜਲ ਪਾਓ, ਪੇਸਟ ਜਿਹਾ ਬਣਾ ਕੇ ਪੂਰੇ ਫੇਸ 'ਤੇ ਲੇਪ ਕਰ ਦਿਓ ਇਹਦਾ। ਲੇਪ ਕਰਕੇ ਛੱਡ ਦਿਓ, ਅੱਧਾ ਘੰਟਾ ਲੱਗਿਆ ਰਹਿਣ ਦਿਓ। ਉਹ ਤੋਂ ਬਾਅਦ ਹਲਕੇ ਜਿਹੇ ਕੋਸੇ ਪਾਣੀ ਨਾਲ ਧੋ ਕੇ ਬਾਅਦ 'ਚ ਬਾਦਾਮ ਰੋਗਨ ਦੀ ਮਾਲਿਸ਼ ਕਰੋ ਚੰਗੀ ਤਰ੍ਹਾਂ, ਇੱਦਾਂ ਰਾਊਂਡ ਸ਼ੇਪ 'ਚ ਮਾਲਿਸ਼ ਕਰੋ। ਤੁਸੀਂ ਦੇਖੋਗੇ ਝੁਰੜੀਆਂ ਜਾਂ ਬਲੈਮਸ਼ਿਜ਼ ਨੇ ਜਿਹੜੇ ਦਿਨਾਂ 'ਚ ਖਤਮ ਹੋਣ ਸ਼ੁਰੂ ਹੋ ਜਾਣਗੇ। ਤੁਹਾਨੂੰ ਪਹਿਲੇ ਦਿਨ ਤੋਂ ਹੀ ਪਤਾ ਲੱਗੂ, ਤੁਹਾਡੀ ਸਕਿੰਨ ਆ ਨਾ ਜਿਹੜੀ ਇੱਥੋਂ ਹੈ ਉਹ ਟਾਈਟ ਹੋਣੀ ਸ਼ੁਰੂ ਹੋ ਜੂਗੀ, ਰਿੰਕਲ ਤਾਂ ਨਾਮੋ ਨਿਸ਼ਾਨ ਨਹੀਂ ਰਹੂਗਾ। ਸੋ ਇਹਨੂੰ ਵਰਤੋ, ਬਹੁਤ ਹੀ ਲਾਜਵਾਬ ਨੁਸਖਾ ਹੈ।